ਵੇਖੋਗੇ ਕਿ ਆਪਦਾ ਸੂਬਾ ਵੇਖੋਗੇ? ਪਹਿਲਾਂ ਹੀ ਆਪਣਾ ਘਰ ਵੇਖਣਾ, ਅਸੀਂ ਤਾਂ ਉੱਜੜ ਗਏ।
ਹਾਂ, ਤੇ ਸਰ, ਲਾਸਟ ਦੇ ਵਿੱਚ ਆਮ ਲੋਕਾਂ ਨੂੰ, ਆਪਣੇ ਹਲਕੇ ਦੇ ਲੋਕਾਂ ਨੂੰ, ਸ੍ਰੀ ਆਨੰਦਪੁਰ ਸਾਹਿਬ ਦੇ ਨੂੰ ਕੀ ਕਹਿਣਾ ਚਾਹੋਗੇ ਜੀ ਚੋਣਾਂ ਦੇ ਲੈ ਕੇ?
ਮੈਂ ਕਹਿੰਦਾ ਇਤਿਹਾਸ ਤੋਂ ਤੁਸੀਂ ਸਿੱਖ ਲਓ, ਬਾਬਾ ਦੀਪ ਸਿੰਘ ਨੂੰ ਯਾਦ ਕਰੋ। ਬਾਬਾ ਦੀਪ ਸਿੰਘ ਨੇ ਬਾਬਾ ਦੀਪ ਸਿੰਘ ਹੋਰਾਂ ਨੇ ਇੱਕ ਲੀਕ ਵਾਹੀ ਸੀ, ਉਹ ਲੀਕ ਵਾਹੋ, ਕੌਣ ਪੰਜਾਬ ਪ੍ਰਸਤ ਹੈ ਤੇ ਕੌਣ ਦਿੱਲੀ ਦਾ ਨੁਮਾਇੰਦਾ ਇੱਥੇ ਹੈ, ਉਹਦੀ ਪਛਾਣ ਕਰੋ ਤੇ ਪੰਜਾਬ ਪ੍ਰਸਤਾਂ ਨੂੰ ਤੁਸੀਂ ਹਕੂਮਤ ਦਿਓ। ਜਦੋਂ ਤੱਕ ਪੰਜਾਬ ਪ੍ਰਸਤ ਨੂੰ ਹਕੂਮਤ ਨਹੀਂ ਦਿਓਗੇ, ਤੁਹਾਡਾ ਐਵੇਂ ਹੀ ਉਜਾੜਾ ਚੱਲਦਾ ਰਹਿਣਾ। ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਜੀ।
Thank you.
Thank you.
Okay.
ਕੀ ਕਹੋਗੇ, ਆਪ ਦੀ ਕੀ ਇਸ ਟਾਈਮ ਹਾਲ ਚੱਲ ਰਿਹਾ ਦੇਸ਼?
ਸਰ, ਜੇ ਆਪਾਂ ਗੱਲ ਕਰੀਏ ਅ, ਦਿੱਲੀ ਦੇ ਵਿੱਚ ਕੇਜਰੀਵਾਲ ਅੰਦਰ ਹੋਇਆ ਵਾ ਹੈ ਜੀ ਤੇ ਰਾਘਵ ਚੱਢੇ ਦੇ ਉੱਤੇ ਤਲਵਾਰ ਲਟਕ ਰਹੀ ਹੈ। ਪੰਜਾਬ ਨੂੰ ਕੀ ਦੇਖ ਰਹੇ ਹੋ? ਭਗਵੰਤ ਮਾਨ ਦਾ ਕੀ ਹਾਲ ਹੋਵੇਗਾ ਜੀ?
ਦੇਖੋ ਜੀ, ਜਿਹੜਾ ਇਹ ਸਾਰਾ ਕਾਰਵਾਈ ਦਿੱਲੀ ਪੁਲਿਸ ਔਰ ਗਵਰਨਮੈਂਟ ਆਫ ਇੰਡੀਆ ਕਰ ਰਹੀ ਹੈ, ਇਹ ਬਲੇਟੈਂਟ ਮਿਸਯੂਜ਼ ਹੈਗਾ ਲਾਅ ਪ੍ਰੋਸੈਸ ਦਾ। ਐਕਚੁਅਲੀ ਜੇ ਇਹਨਾਂ ਕੋਲੇ ਐਵੀਡੈਂਸ ਹੁੰਦਾ, ਕੱਲ੍ਹ ਵੀ ਇਹਨਾਂ ਨੇ ਜਿਹੜੀ ਸੁਪਰੀਮ ਕੋਰਟ ਜੱਜਮੈਂਟ ਦਿੱਤੀ ਹੈ, ਕੋਈ ਕੈਸ਼ ਰਿਕਵਰੀ ਨਹੀਂ ਹੋਈ ਸੰਜੇ ਸਿੰਘ ਕੋਲੇ। ਪ੍ਰੋਸੀਜਰ ਇਹ ਹੋਣਾ ਚਾਹੀਦਾ ਸੀ, ਇਹ ਆਪਦਾ ਐਵੀਡੈਂਸ ਇਕੱਠਾ ਕਰਦੇ, ਐਵੀਡੈਂਸ ਇਕੱਠਾ ਕਰਕੇ ਕੋਰਟ 'ਚ ਪੇਸ਼ ਕਰਦੇ ਉਸ ਐਵੀਡੈਂਸ ਨੂੰ ਤੇ ਕੋਰਟ ਫਿਰ ਆਰਡਰ ਕਰਦੀ ਇਸਤਗਾਸਾ ਕਰਕੇ, ਤਾਂ ਕਿ ਇਹ ਪੋਲੀਟੀਕਲ ਇਸ਼ੂ ਨਾ ਬਣਦਾ। ਹੁਣ ਜੇ ਕਸੂਰਵਾਰ ਵੀ ਨੇ, ਮੈਂ ਇਹਨਾਂ ਨੂੰ ਕੋਈ ਕਲੀਨ ਚਿੱਟ ਨਹੀਂ ਦਿੰਦਾ, ਮੈਂ ਕਸੂਰਵਾਰ ਵੀ ਨੇ ਤਾਂ ਵੀ ਬੀਜੇਪੀ ਨੂੰ ਇਹ ਪ੍ਰੋਸੈਸ ਨਹੀਂ ਸੀ ਕਰਨਾ ਚਾਹੀਦਾ। ਆਪਦੇ ਐਵੀਡੈਂਸ ਕੋਰਟ ਵਿੱਚ ਦੇਣੇ ਚਾਹੀਦੇ ਸੀਗੇ, ਕੋਰਟ ਤੋਂ ਵਿੱਚ ਇਹ ਆਪੇ ਇਹਨਾਂ ਨੂੰ ਫੜ ਕੇ ਅੰਦਰ ਕਰਦੀ। ਸੋ ਦੂਸਰੀ ਗੱਲ ਹੈ ਵੀ ਹੁਣ ਜੋ ਇਹਨਾਂ ਦੀ ਹਾਲਾਤ ਨੇ, ਇਹ ਦੇਖੋ, ਇਹਨਾਂ ਦੀ ਕੋਈ ਇਸ ਪਾਰਟੀ ਦੀ ਆਈਡੀਓਲੋਜੀ ਹੈ ਨਹੀਂ, ਇਹ ਆਈਡੀਓਲੋਜੀ ਲੈਸ ਪਾਰਟੀ ਹੈ। ਇਹ ਇੱਕ ਲਾਲਚ ਨੂੰ, ਸੱਤਾ ਦੇ ਵਿੱਚ ਆਉਣ ਨੂੰ, ਹਕੂਮਤ ਕਰਨ ਨੂੰ ਇਕੱਠੇ ਹੋਏ ਸੀ ਔਰ ਹੁਣ ਇਹ ਇਸ ਤਰ੍ਹਾਂ ਖੇਰੂ ਖੇਰੂ ਹੋ ਜਾਣਾ ਇਹਨਾਂ ਨੇ। ਮੈਨੂੰ ਕੋਈ ਭਵਿੱਖ ਨਹੀਂ ਦਿਸਦਾ ਅਰਵਿੰਦ ਕੇਜਰੀਵਾਲ ਦੇ ਅੰਦਰ ਜਾਣ ਨਾਲ। ਮੈਨੂੰ ਨਹੀਂ ਲੱਗਦਾ ਗਵਰਨਮੈਂਟ ਆਫ ਇੰਡੀਆ ਇਹਨਾਂ ਨੂੰ ਬਾਹਰ ਅ, ਕੱਢੇ ਛੇਤੀ ਅਰਵਿੰਦ ਕੇਜਰੀਵਾਲ ਨੂੰ, ਤੇ ਇਹਨਾਂ ਦਾ ਇਹਨਾਂ ਨੇ ਖੇਰੂ ਖੇਰੂ ਹੋ ਜਾਣਾ ਕਿਉਂਕਿ ਇਹਨਾਂ ਨੇ ਕਦੀ ਫੇਸ ਹੀ ਨਹੀਂ ਕੀਤਾ।
Good luck.